ਅਸੀਂ ਪਿਛਲੇ 10 ਸਾਲ ਤੋਂ ਮੇਰੇ ਵਰਗੇ ਹੋਰ ਵੀ ਕਈ ਗੁਰੂ ਘਰ ਦੇ ਕੀਰਤਨੀਏ ਪ੍ਰਚਾਰਕ ਪੰਜਾਬ ਤੇ ਪੰਥਨਾ ਦਰਦ ਰੱਖਣ ਵਾਲੇ ਆਖਦੇ ਆਏ ਕਿ ਪੰਜਾਬ ਦੀ ਨੌਜਵਾਨੀ ਨੂੰ ਬਚੋ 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 ਕਿੰਨਾ ਤੋਂ ਪ੍ਰਸਤ ਲੀਡਰਾਂ ਤੋਂ ਪ੍ਰਸਤ ਪ੍ਰਸ਼ਾਸਨ ਅਫਸਰਾਂ ਤੋਂ ਜਿਹੜੇ ਪੰਜਾਬ ਵਰ ਵਿਰੋਧੀ ਗਤੀਵਿਧੀਆਂ 'ਚ ਤੱਕੜੇ ਹੋ ਕੇ ਕੰਮ ਕਰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਇਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ ਉਧਰੋਂ ਵੀ ਗੈਰ ਕਾਨੂੰਨੀ ਬਣਾਉਣਾ ਹੈ ਉਹਦੇ ਵਿੱਚ 40-40 ਲੱਖ ਲੈਣ ਵਾਲੇ ਏਜੰਟ ਵੀ ਸਰਕਾਰਾਂ ਦੇ ਪਾਲੇ ਹੋਏ ਆ ਉਹ ਵੀ ਬੰਦੇ ਨੇ ਜਿਨ੍ਹਾਂ ਨੇ ਲੈਟਰ ਪੈਡ ਚਿੱਠੀਆਂ ਵੀ ਵੇਚ ਛੱਡੀਆਂ ਕਿ ਸਾਡੇ ਕੋਲ 2 ਲੱਖ ਦੀ ਚਿੱਠੀ ਲਓ ਤੁਹਾਨੂੰ ਅਮਰੀਕਾ ਪੱਕਾ ਕਰ ਦੇਗਾ ਇਹ ਕਾਹੀ ਇਸ ਤਰ੍ਹਾਂ ਦਾ ਕਈ ਕੁਝ ਵੇਖਣ ਨੂੰ ਸੁਣਨ ਨੂੰ ਮਿਲਿਆ ਤੇ ਅਸੀਂ ਨੌਜਵਾਨਾਂ ਨੂੰ ਬੇਨਤੀ ਕਰਦੇ ਆਏ ਹਾਂ ਕਿ ਲਾਲਚ ਨਾ ਕਰੋ ਅਮਰੀਕਾ ਜਾਣ ਦਾ ਕੈਨੇਡਾ ਜਾਣ ਦਾ ਯੂਰਪ ਜਾਣ ਦਾ ਜਾਂ ਹੋਰ ਦੇਸ਼ਾਂ 'ਚ ਜਾਣ ਦਾ ਲਾਲਚ ਛੱਡ ਕੇ ਤੁਸੀਂ ਇੱਥੇ ਦਿਹਾੜੀ ਲਾ ਲਓ ਕਿਰਤ ਕਰ ਲਓ ਜੇ ਦਿੱਲੀ ਦੇ ਕਾਕੇ 40 ਲੱਖ ਲਾ ਕੇ ਪੰਜਾਬ 'ਚ ਮੁੱਖ ਮੰਤਰੀ ਬਣ ਸਕਦੇ ਨੇ ਤੁਸੀਂ 40 ਲੱਖ ਲਾ ਕੇ ਅਮਰੀਕਾ 'ਚ ਗੈਰ ਕਾਨੂੰਨੀ ਲੇਬਰ ਕਿਉਂ ਬਣਨ ਜਾ ਰਹੇ ਹੋ ਨਹੀਂ ਹਟੋਗੇ ਤੇ ਇੱਕ ਦਿਨ ਐਸਾ ਹੋਊਗਾ ਉਧਰੋਂ 트াম্প ਨੇ ਅਮਰੀਕਾ ਨੇ ਚਾੜ ਦੇਣੇ ਨੇ ਕੈਨੇਡਾ ਨੇ ਵੀ ਚਾੜ ਦੇਣੇ ਨੇ ਇਹਨਾਂ ਉਤਰਨ ਨਹੀਂ ਦੇਣੇ ਇਹ ਗੈਰ ਕਾਨੂੰਨੀ ਨੇ ਕੀ ਕਰੀ ਇਹਨਾਂ ਦਾ ਸਮੁੰਦਰ ਚ ਸੁੱਟ ਦਿਓ ਜੇ ਸਮੁੰਦਰ ਚ ਨਹੀਂ ਸੁੱਟੇ ਬਚ ਗਏ ਇਹ ਰਿਪੋਰਟ ਤੇ ਆ ਗਏ ਆ ਅਮਰੀਕਾ ਜਾਣਗੇ ਉੱਥੇ ਗੈਰ ਕਾਨੂੰਨੀ ਆ ਵਾਪਸ ਆਉਣਗੇ ਤੇ ਆਪਣੇ ਘਰ ਚ ਹੀ ਗੈਰ ਕਾਨੂੰਨੀ ਨੇ ਪੰਜਾਬ ਦੇ ਜਾਇਆਂ ਲਈ ਪੰਜਾਬ ਦੇ ਵਿਰੋਧੀਆਂ ਨੇ ਉਹ ਰਾਹ ਬਣਾ ਦਿੱਤੇ ਨੇ ਪੈੜਾਂ ਕੱਢ ਦਿੱਤੀਆਂ ਨੇ ਜਾਂ ਇਹ ਪਰਵਾਸੀ ਹੋਣਗੇ ਜਾਂ ਇਹ ਗੈਂਗਸਟਰ ਹੋਣਗੇ ਜਾਂ ਇਹ ਨਸ਼ੇੜੀ ਹੋਣਗੇ ਜਾਂ ਇਹਨਾਂ ਨੂੰ ਅਤਵਾਦੀ ਤੇ ਵੱਖਵਾਦੀ ਕਹਿ ਕੇ ਇਹਨਾਂ ਦੇ ਜੁਏ ਪੀਏ ਦੇ ਕੇਸ ਪਾ ਕੇ ਅੰਦਰ ਧੱਕ ਦਿਓ ਇਹ ਰਾਤ ਰਾਸ਼ ਦਿੱਤੇ ਨੇ ਪੰਜਾਬ ਦੀ ਨੌਜਵਾਨੀ ਲਈ ਤੇ ਪੰਜਾਬ ਦੇ ਨੌਜਵਾਨੋ ਪਹਿਲਾਂ ਵੀ ਕਈਨਾਂ ਸਾਜ ਵੀ ਕਹਿ ਰਹੇ ਆ ਰੱਬ ਦਾ ਵਾਸਤਾ ਜੀ ਏਜੰਟਾਂ ਦੇ ਮਗਰ ਨਾ ਲੱਗੋ ਆਈ ਲੈਟਸ ਕਰਨ ਦੀ بجائے ਆਈਐਸ ਦੇ ਕੋਰਸ ਕਰੋ ਏਜੰਟਾਂ ਦੇ ਮਗਰ ਨਾ ਲੱਗੋ ਚਾਂਸੇ 'ਚ ਨਾ ਆਓ ਅਮਰੀਕਾ ਕਹਿ ਰਿਹਾ ਪੁੱਛਾਂ ਤੂੰ ਫੜ ਕੇ ਬਾਹਰ ਸੁੱਟਾਂਗਾ ਦੇਖੋ ਗੈਰ ਕਾਨੂੰਨੀ ਤਾਂ ਕੋਈ ਵੀ ਦੇਸ਼ ਬਰਦਾਸ਼ਤ ਨਹੀਂ ਕਰਦਾ ਸਾਨੂੰ ਕੀ ਲੋੜ ਪੈਗੀ ਅਸੀਂ ਪੰਜਾਬ ਦੇ ਵਾਰਿਸ ਹੋਣ ਵਾਲੇ ਆਪਣੀ ਮਾਤ ਭੂਮੀ ਨੂੰ ਛੱਡ ਕੇ ਵਦੇਸ਼ੀਆਂ ਦੇ ਜਾ ਕੇ ਚੱਕਰ ਚ ਜਾਲਾਂ ਚ ਫਸ ਰਹੇ ਆ ਏਜੰਟ ਸਾਨੂੰ ਫਸਾ ਰਹੇ ਆ ਜਾਗਰੂਕ ਹੋਵੋ ਬਚੋ ਦੂਸਰੇ ਪਾਸੇ ਮੈਂ ਪੰਜਾਬ ਦੀ ਮਾਨ ਸਰਕਾਰ ਨੂੰ ਕਹਿਣਾ ਚਾਹੁੰਨਾ ਇਸ ਵੀਡੀਓ ਰਾਈ ਵੱਧ ਤੋਂ ਵੱਧ ਜਿੰਨਾ ਸ਼ੇਅਰ ਹੁੰਦਾ ਕਰ ਦਿਓ ਤਾਂ ਕਿ ਗੱਲ ਸਾਡੀ ਭਗਵੰਤ ਮਾਨ ਤੱਕ ਚਲੀ ਜਾਏ ਕਿਉਂਕਿ ਉਦਾਂ ਤੋਂ ਉਹਨਾਂ ਸਾਨੂੰ ਮਿਲਣ ਦਾ ਸਮਾਂ ਦੇਣਾ ਨਹੀਂ ਉਹਨਾਂ ਕੋ ਹੈ ਨਹੀਂ ਰੁਝੇਵੇਂ ਜਿਆਦੇ ਆ ਭਾਵੇਂ ਕੀ ਅਸੀਂ ਲਿਆਉਣ ਵਾਲੇ ਆ ਪਰ ਉਹਨਾਂ ਕੋ ਸਾਡੇ ਲਈ ਵੀ ਸਮਾਂ ਹੈ ਨਹੀਂ ਖੈਰ ਇਸ ਵੀਡੀਓ ਰਾਈ ਸਨੇਹਾ ਲਾ ਦਿਓ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਤਾਂ ਨਵੇਂ ਸਿਰਿਓਂ ਬਣੀ ਆ ਤੁਸੀਂ ਤੁਹਾਡੇ ਕੋਲੇ ਤੇ ਪ੍ਰਿਸ਼ਟ ਲੀਡਰ ਵੀ ਹੈ ਨਹੀਂ ਤੇ ਪ੍ਰਿਸ਼ਟ ਅਫਸਰ ਵੀ ਹੈ ਨਹੀਂ ਤੁਸੀਂ ਘੱਟੋ ਘੱਟ ਪੰਜਾਬ ਦੇ ਜਾਿਆਂ ਲਈ ਜ਼ਰੂਰ ਸੋਚਿਓ ਇਹ ਸਾਰੇ ਲਾਲਚ ਵਸ ਜਾਲ ਚ ਫਸਿਆ ਸਾਰੇ ਕ੍ਰਿਮੀਨਲ ਨਹੀਂ ਸਾਰੇ ਦੇਸ਼ ਤ੍ਰੋਹੀ ਵੀ ਨਹੀਂ ਸਾਰੇ ਅਤਵਾਦੀ ਤੇ ਵੱਖਵਾਦੀ ਵੀ ਨਹੀਂ ਇਹ ਮਾਵਾਂ ਦੇ ਜਾਇ ਨੇ ਧੀਆ ਨੇ ਪੁੱਤਰ ਨੇ ਕੁਝ ਨੌਜਵਾਨ ਹੋਣਗੇ ਕੁਝ ਬਜ਼ੁਰਗ ਵੀ ਹੋਣਗੇ ਇਹਨਾਂ ਸਾਰਿਆਂ ਨੂੰ ਉਧਰੋਂ ਚਾੜ ਕੇ ਇੱਧਰ ਕੱਲ ਦਿੱਤਾ ਹੈ ਤੇ ਕਿਰਪਾ ਕਰਕੇ ਇਹ ਧਿਆਨ ਜ਼ਰੂਰ ਰੱਖਿਓ ਬਰੀਕੀ ਨਾਲ ਇਮਾਨਦਾਰੀ ਨਾਲ ਇਹਨਾਂ ਸਾਰਿਆਂ ਦੀ ਸ਼ਾਨ ਬੀਣ ਕਰਕੇ ਉਹਨਾਂ ਨੂੰ ਡੋਬਣ ਦੀ بجائے ਮਸੀਹੇ ਬਣ ਕੇ ਉਹਨਾਂ ਦਾ ਇੱਕ ਵਾਰੀ ਹੱਥ ਫੜ ਲਿਓ ਤਾਂ ਕਿ ਉਹ ਮੁੜ ਆਪਣੀ ਜ਼ਿੰਦਗੀ ਨੂੰ ਆਪਣੇ ਪੈਰਾਂ ਸਿਰ ਖੜਾ ਕਰਕੇ ਉਹ ਜੀ ਸਕਣ ਉਹਨਾਂ ਦੇ ਬਹੁਤ ਸਾਰੇ ਸਾਲ ਜ਼ਿੰਦਗੀ ਦੇ ਬਰਬਾਦ ਹੋਏ ਸਜ਼ਾ ਤਾਂ ਭੁਗਤ ਚੁੱਕੇ ਆ ਜ਼ਮੀਨਾਂ ਵੇਚ ਕੇ ਗਏ ਹੋਣਗੇ ਪੈਸੇ ਵੀ ਚਲੇ ਗਏ ਜਵਾਨੀ ਵੀ ਗਈ ਟੱਕੇ ਵੀ ਖਾਦੇ ਜਲੀਲ ਵੀ ਹੋਏ ਇੱਜ਼ਤ ਵੀ ਗਈ ਹੁਣ ਉਹਨਾਂ ਦੇ ਪੱਲੇ ਰਹਿ ਕੀ ਗਿਆ ਇਸ ਲਈ ਭਗਵੰਤ ਮਾਨ ਜੀ ਤੁਹਾਨੂੰ ਤੇ ਤੁਹਾਡੇ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਮੈਂ ਐਜੇ ਕੀਰਤਨੀਆਂ ਗੁਰੂ ਘਰ ਦਾ ਪ੍ਰਚਾਰਕ ਹੋਣ ਨਾਤੇ ਇੱਕ ਹੋਕਾ ਦੇ ਰਿਹਾ ਹਾਂ ਕਿ ਧਿਆਨ ਰੱਖਿਓ ਬਰੀਕੀ ਦੇ ਨਾਲ ਸਾਰਿਆਂ ਦੀ ਛਾਣ ਬੀਣ ਕਰਕੇ ਜੇ ਬਾਹਰ ਵਾਲਿਆਂ ਨੇ ਲੱਦ ਕੇ ਕੱਲ ਦਿੱਤੇ ਨੇ ਪਸ਼ੂਆਂ ਦੀ ਤਰ੍ਹਾਂ ਤੇ ਤੁਸੀਂ ਇਹਨਾਂ ਨੂੰ ਜ਼ਰੂਰ ਗੱਲ ਨਾਲ ਲਾਉਣ ਦੀ ਕੋਸ਼ਿਸ਼ ਕਰਿਓ ਇਨਾਂ ਨੂੰ ਰੋਲਣ ਦੀ ਗੱਲ ਨਾ ਕਰਿਓ ਇਹ ਪਹਿਲਾਂ ਰੋਲ ਚੁੱਕੇ ਨੇ ਤੇ ਪੰਜਾਬ ਦੇ ਬਾਕੀ ਜਿਹੜੇ ਲੋਕ ਨੇ ਧੜਾ ਧੜ ਆਪਣੇ ਕੁੜੀਆਂ ਮੁੰਡਿਆਂ ਦੀ ਮੰਡੀ ਲਾਈ ਬੈਠੇ ਆ ਏਜੰਟਾਂ ਦੇ ਰਾਈ ਰਿਸ਼ਤਾ ਕਰਾ ਦਿਓ ਆਈਲੈਸ ਕਰਾ ਦਿਓ ਪੀ ਆਰ ਕੁੜੀ ਲੱਭ ਦਿਓ ਮੁੰਡਾ ਲੈ ਜਾਊਗੀ ਮੁੰਡਾ ਲੱਭ ਦਿਓ ਕੁੜੀ ਲੈ ਜਾਣਗੇ ਰੱਬ ਦਾ ਵਾਸਤਾ ਜੀ ਇਨਾਂ ਘਟਨਾਵਾਂ ਤੋਂ ਕੁਝ ਸਿੱਖ ਲਓ ਜਿਹੜੇ ਲੋਕ ਘਟਨਾਵਾਂ ਤੋਂ ਸਿੱਖਦੇ ਹੋਣ ਗਾਟਾਂ ਨੂੰ ਪੂਰਾ ਕਰ ਲੈਣ ਪੁਖਤਾ ਪ੍ਰਬੰਧ ਕਰ ਲੈਣ ਉਹ ਆਪਣੀ نسل ਤੇ ਫਸਲ ਨੂੰ ਬਚਾਉਣ 'ਚ ਸਮਰੱਥ ਹੋ ਜਾਂਦੇ ਨੇ ਤੇ ਜਿਹੜੇ ਲੋਕ ਘਟਨਾਵਾਂ ਤੋਂ ਸਿੱਖਣ ਦੀ ਬਜਾਏ ਭੁੱਲਣ ਦੀ ਆਦਤ ਪਾ ਲੈਣ ਚੇਤੇ ਰੱਖਿਓ ਪੁਖਤਾ ਪ੍ਰਬੰਧ ਨਾ ਕਰਨ ਉਹ نسل ਤੇ ਫਸਲ ਦੀ ਆਬਾਦੀ ਦੀ ਥਾਂ ਬਰਬਾਦੀ ਦਾ ਬੰਨ ਨੂੰ ਬਣ ਜਾਂਦੇ ਨੇ ਉਹ ਖੱਡਾਂ ਪੁੱਟ ਜਾਂਦੇ ਨੇ ਜਿੱਥੋਂ ਨਿਕਲਣਾ ਔਖਾ ਹੋ ਜਾਂਦਾ ਏਸ ਲਈ ਹਾ ਦਾ ਨਾਰਾ ਮਾਰਦਾ ਹੋਇਆ ਮੈਂ ਅਰਦਾਸ ਵੀ ਕਰਦਾ ਸਤਿਗੁਰੂ ਪੰਜਾਬ ਦੇ ਜਾਇਆਂ ਨੂੰ ਸਮਤ ਬਖਸ਼ੀ ਇਹ ਨਸ਼ਿਆਂ ਤੋਂ ਬਚਨ ਇਹ ਪਰਵਾਸ ਤੋਂ ਬਚਨ ਇਹ ਗੰਗਵਾਰ ਤੋਂ ਬਚਨ ਇਹ ਮਾੜੀਆਂ ਆਦਤਾਂ ਤੋਂ ਬਚਨ ਆਪਣੇ ਦੇਸ਼ ਧਰਮ ਲਈ ਤਕੜੇ ਹੋ ਕੇ ਇਹ ਨਸ਼ਾ ਮੁਕਤ ਹੋ ਕੇ ਕੰਮ ਕਰਨ ਨੌਜਵਾਨੀ ਖਾਸ ਕਰਕੇ ਪ੍ਰਿਸ਼ਤ ਲੀਡਰਾਂ ਭ੍ਰਿਸ਼ਟ ਉਹਨਾਂ ਏਜੰਟਾਂ ਤੋਂ ਬਚਿਓ ਜਿਨ੍ਹਾਂ ਨੇ ਤੁਹਾਡੇ ਤੋਂ ਪੈਸੇ ਵੀ ਲੱਲੇ ਤੁਹਾਨੂੰ ਬਾਹਰ ਜਾਣ ਦਾ ਝਾਂਸਾ ਦੇ ਕੇ ਤੁਹਾਨੂੰ ਇਧਰੋਂ ਵੀ ਤੇ ਉਧਰੋਂ ਵੀ ਦੇਸ਼ ਧ్రోਹੀ ਤੇ ਅਪਰਾਧੀ ਕਿਸਮ ਦੇ ਬਣਾ ਕੇ ਸਾਹਮਣੇ ਖੜੇ ਕਰ ਦਿੱਤਾ ਹੈ ਆਓ ਮੁੜ ਆਪਣੀ ਜ਼ਿੰਦਗੀ ਨੂੰ ਪੈਰਾਂ ਸਿਰ ਖੜੇ ਕਰਨ ਦੀ ਗੱਲ ਕਰੀਏ ਪੰਜਾਬ ਸਰਕਾਰ ਧਿਆਨ ਰੱਖੇ ਜਿੱਥੇ ਸਾਡੀ ਲੋੜ ਹੋਊਗੀ ਅਸੀਂ ਹਾਜ਼ਰ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ